ਤੋਂ ਅਸੀਂ ਪੰਜਾਬ ਤੋਂ ਤੁਹਾਡੇ ਪਿੰਡਾਂ, ਸ਼ਹਿਰਾਂ, ਤੁਹਾਡੇ ਜ਼ਿਲ੍ਹਿਆਂ 'ਚ ਆ ਰਹੇ ਹਾਂ। ਲੋਕਾਂ ਨੂੰ ਅਪੀਲ ਕਰਦੇ ਹਾਂ, ਲੋਕ ਲਹਿਰ ਬਣਾਉਣ ਦੀ ਲੋੜ ਹੈ, ਕਿਉਂਕਿ ਇਹ ਇਕੱਲਾ ਸਾਡਾ ਦਰਿਆਵਾਂ ਦਾ ਪਾਣੀ ਜ਼ਹਿਰੀਲਾ ਨਹੀਂ ਹੋ ਰਿਹਾ, ਧਰਤੀ ਹੇਠਾਂ ਪਾਣੀ ਨਹੀਂ ਜ਼ਹਿਰੀਲਾ ਹੋ ਰਿਹਾ, ਸਾਡਾ ਪਾਣੀ ਮੁੱਕ ਵੀ ਰਿਹਾ। ਤੁਹਾਡੇ ਕੋਲ ਬਾਰਾਂ ਪੰਦਰਾਂ ਸਾਲ ਪਾਣੀ ਦੀ ਕਹਾਣੀ ਆ। ਮੈਂ ਕਹਿੰਦਾ ਬਾਰਾਂ ਪੰਦਰਾਂ ਸਾਲ ਛੱਡੋ, ਤੁਹਾਡੇ ਕੋਲੇ ਚਾਰ ਪੰਜ ਸਾਲ ਦੀ ਕਹਾਣੀ ਰਹਿ ਗਈ ਪਾਣੀ ਦੀ।
ਉਹ ਬਾਰਾਂ ਸਾਲ ਤਾਂ ਤਾਂ ਨਾ ਅਮਤੋਜ ਜੀ ਦੇ ਪਿੰਡ ਤੋਂ ਲੈ ਕੇ ਮੇਰੇ ਪਿੰਡ ਤੱਕ ਜਿਹੜੇ ਮਰਜ਼ੀ ਘਰ ਚ ਵੜ ਜਾਓ, ਕਾਲਾ ਪੀਲੀਆ।
ਮੈਂ ਕਹਿੰਦਾ ਪੰਜਾਬ ਪੰਜਾਬ ਪੂਰੇ ਭਾਰਤ ਦੇ ਵਿੱਚੋਂ ਪਹਿਲੇ ਨੰਬਰ ਤੇ ਆ ਕਾਲੇ ਪੀਲੀਏ 'ਚ, ਕੈਂਸਰ 'ਚ।
ਪੰਦਰਾਂ ਕਿਲੋਮੀਟਰ ਦਾ ਫਰਕ ਹੋਣਾ ਅਮਤੋਜ ਜੀ। ਆਪਾਂ ਗਏ ਹੀ ਉਹਨਾਂ ਪਿੰਡਾਂ 'ਚ।
ਹਾਂ, ਤੂੰ ਨਾਲ ਸਾਡੇ ਜਾਂਦਾ ਨਾ, ਹਾਲਾਤ ਦੇਖ ਕੀ ਆ ਲੋਕਾਂ ਦੇ।
ਆ ਮਾੜੀ ਮੁਸਤਫਾ ਦੇ ਪਿੰਡ ਨੂੰ ਕੈਂਸਰ ਆ ਮੋਗੇ ਕੋਲ। ਧਰਾਂਗ ਵਾਲੇ ਪੰਦਰਾਂ ਬੱਚੇ ਦਿਮਾਗੀ ਤੌਰ ਤੇ ਬਿਮਾਰ ਨੇ।
ਤੇਜਾ ਬਹੇਲਾ ਭੈਣੀ।
ਆ ਵਲੀਪੁਰ ਸੱਠ ਸਾਲ ਤੋਂ ਉੱਤੇ ਬਜ਼ੁਰਗ ਹੈ ਨਹੀਂਗਾ, ਸਾਰੇ ਬੰਦਿਆਂ ਦੇ ਢਿੱਡ ਪਾੜੇ ਹੋਏ ਨੇ। ਇਹ ਕੀ ਹੋ ਰਿਹਾ? ਇਹ ਪੰਜਾਬ ਹੈ ਜਿਹਦਾ ਪਾਣੀ ਪੀ ਕੇ ਡੰਡ ਮਾਰਦੇ ਹੀ ਸਿਹਤ ਬਣ ਜਾਂਦੀ ਸੀ, ਉਹੀ ਪੰਜਾਬ ਹੈ। ਪਾਣੀ ਦੀ ਹੋਂਦ ਤੇ ਤਾਂ ਅਸੀਂ ਹੈ। ਪਹਿਲਾਂ ਸਪਤ ਸਿੰਧੂ ਸੀ ਨਾ, ਫਿਰ ਪੰਚਨਾਦ, ਫਿਰ ਪੰਜਾਬ। ਪਾਣੀ ਦੇ ਨਾਲ ਸਾਡੀ ਹੋਂਦ ਹੈ, ਸਾਡੀ ਹੋਂਦ ਤੇ ਹਮਲਾ ਹੈ। ਤੇ ਜੇ ਹੋਂਦ ਹੀ ਖਰਾਬ, ਬੰਦਾ ਕੰਮ ਹੀ ਜਾਊ ਸਾਰਾ।
ਬਾਈ ਜੀ, ਮਾੜਾ ਪਰਾਂ ਹੋ ਜਾਓ,
ਜਿਹੜੀ ਜਗ੍ਹਾ ਤੇ ਆਪਾਂ ਬੈਠੇ ਹਾਂ ਜੀ ਅੱਜ, ਕਿਸਾਨ ਅੰਦੋਲਨ ਦੋ ਚੱਲ ਰਿਹਾ, ਕੁਝ ਪਲ ਦੀ ਦੂਰੀ ਦੇ ਪਿੱਛੇ ਡੱਲੇਵਾਲ ਸਾਹਿਬ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ, ਪੰਜਾਬ ਦੇ ਭਵਿੱਖ ਦੀ ਲੜਾਈ ਲੜ ਰਹੇ।
ਬਾਈ ਲਾਇਓ ਤਾਰ।
ਮੇਰਾ ਸਵਾਲ ਬੱਬੂ ਜੀ ਤੁਹਾਨੂੰ ਹੈ, ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਪਹਿਲਾਂ ਆਪਾਂ ਜਿੱਤਿਆ ਸਾਰਿਆਂ ਨੇ, ਉਦੋਂ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਦਾ ਬਿਆਨ ਆਇਆ, ਉਹ ਕਹਿੰਦੇ ਵੀ ਪੰਜਾਬ ਬਿਨਾਂ ਤੇ ਸਿੱਖਾਂ ਬਿਨਾਂ ਭਾਰਤ ਨਹੀਂ ਹੈ। ਇਹ ਤੇ ਭਾਰਤ ਦੇ ਜਿਹੜਾ ਨੱਕ ਜਿਹੜਾ ਮੱਥੇ ਦਾ ਟਿੱਕਾ ਹੈ, ਮਤਲਬ ਇਹ ਤਾਂ ਸੋਭਦੇ ਆ ਪੰਜਾਬ ਦੇ ਮੱਥੇ, ਭਾਰਤ ਦੇ ਮੱਥੇ ਦੇ ਵਿੱਚ।
ਭਾਜੀ ਮੈਂ ਗਾਹਾਂ ਕਰਾਓ ਥੋੜਾ ਜਿਹਾ ਬੱਬੂ ਮਾਨ ਸਾਹਿਬ ਨੂੰ।
ਜਦੋਂ ਇੰਨੀ ਚਿੰਤਾ ਹੈ, ਜੇ ਭਾਰਤ ਪੰਜਾਬ ਬਿਨਾਂ ਕੁਝ ਨਹੀਂ ਹੈ ਤਾਂ ਫਿਰ ਲੋਕ ਕਿਉਂ ਰੁਲ ਰਹੇ ਹੈ?
ਭਾਜੀ ਮੈਂ ਅੱਗੇ ਕਰਾ ਦੋ ਮਾੜਾ ਬੱਬੂ ਮਾਨ ਸਾਹਿਬ ਨੂੰ।
ਜੇ ਕੋਈ ਜਾਣਾ ਚਾਹੁੰਦਾ ਹੈ, ਬੰਬ ਕਿਉਂ ਮਾਰੇ ਜਾ ਰਹੇ? ਇਹਨੂੰ ਤੁਸੀਂ ਕਿਵੇਂ ਸਮਝਦੇ ਹੋ?
ਵੀਰੇ, ਮੈਂ ਅੱਗੇ ਕਰੀ ਸਰ।
ਵੀਰੇ ਮੈਂ ਕਰਾਇਆ ਬੱਬੂ ਮਾਨ ਸਾਹਿਬ ਨੂੰ ਇਧਰੋਂ ਸਾਰੇ।
ਸੁਣੇ ਨਹੀਂ ਜਾਂਦੇ।
ਬਾਈ ਲਾਈਟ ਥੱਲੇ ਵੀਰੇ ਕਰਿਓ ਮੈਂ ਇੱਕ ਮਾੜਾ ਜਿਹਾ ਅੱਗੇ ਕਰੋ ਕਰ ਦੋ ਯਾਰ।
ਆ ਵੀ ਕਰ ਦੋ ਮੈਂ।
ਇਹਨਾਂ ਲੋਕਾਂ ਦੀਆਂ ਮੰਗਾਂ ਹੈ, ਜਿੱਦਾਂ ਹੁਣ ਮੰਨ ਲਓ ਯੂਨੀਅਨ
ਜੂਮ ਘਟਾ ਲਾ
ਕਿਸੇ ਵੀ ਤਰ੍ਹਾਂ
ਥੋੜਾ
ਤੋਂ ਪਹਿਲਾਂ ਤਾਂ ਜਿਹੜੇ ਸਟੇਟ ਦੇ ਐਮਐਲਏ ਆ ਜਾਂ ਜਿਹੜੇ ਚੁਣੇ ਹੋਏ ਆ, ਜਿਹੜੇ ਜਿੱਤੇ ਹੋਏ ਆ ਜਾਂ ਜਿਹੜੇ ਨਹੀਂ ਵੀ ਜਿੱਤੇ, ਜਿਹੜੇ ਲੀਡਰਸ਼ਿਪ ਕੁਆਲਿਟੀ ਰੱਖਦੇ ਨੇ, ਉਹ ਕਿਸੇ ਵੀ ਮੋਰਚੇ 'ਚ ਪਹਿਲਾਂ ਉਹਨਾਂ ਨੂੰ ਸੋਚਣਾ ਚਾਹੀਦਾ, ਫਿਰ ਯੂਨੀਅਨ, ਫਿਰ ਲੋਕ, ਕਿਉਂਕਿ ਇਹ ਸਟੇਟ ਦੇ ਹੱਕਾਂ ਦੀ ਗੱਲ ਹੈ। ਔਰ ਇਹ ਮਤਲਬ ਇੱਥੇ ਕੋਈ ਜਿੱਦਾਂ ਅਕਾਲੀ ਕਾਂਗਰਸੀ ਇਹ ਨਹੀਂ ਹੋਣਾ ਚਾਹੀਦਾ। ਜਿਹੜਾ ਵੀ ਲੀਡਰ ਹੈ ਜਾਂ ਬਣਨਾ ਚਾਹੁੰਦਾ ਜਾਂ ਜਿਹਦੇ 'ਚ ਕਪੈਸਿਟੀ ਹੈ, ਉਹ ਤਾਂ ਮੂਹਰੇ ਚਾਹੀਦੇ। ਸੋ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਇੱਕ ਸਾਡੇ 'ਚ ਏਕੇ ਦੀ ਬਹੁਤ ਦੇਖੋ ਅਸੀਂ ਜਦ ਚਲੋ ਜੇ ਵਿਚਾਰਕ ਤੌਰ ਤੇ ਤੁਹਾਡੇ ਸੌ ਮਤਭੇਦ ਹੋ ਸਕਦੇ, ਪੁਰਾਤਨ ਕਾਲ 'ਚ ਵੀ ਹੁੰਦੇ, ਪਰ ਜਦੋਂ ਹੁਣ ਇੱਕ ਬੰਦੇ ਨੇ ਆਪਦੀ ਜ਼ਿੰਦਗੀ ਦਾਅ ਤੇ ਲਾਤੀ, ਹੁਣ ਬਾਕੀ ਯੂਨੀਅਨ ਵਾਲਿਆਂ ਨੂੰ ਇਸ ਤਰ੍ਹਾਂ ਦੀ ਈਗੋ ਨਹੀਂ ਰੱਖਣੀ ਚਾਹੀਦੀ। ਉਹ ਦੇ ਸ਼ੁੱਡ ਉਹਨਾਂ ਨੂੰ ਆਉਣਾ ਚਾਹੀਦਾ, ਕੋਈ ਚਾਹੀਦੇ। ਚਲੋ ਬੰਦਾ ਕਹਿੰਦਾ ਚਲ ਇੱਕ ਦਿਨ, ਦੋ ਦਿਨ, ਪੰਜ ਦਿਨ, ਜਦੋਂ ਦਸ ਟੱਪ ਗਏ, ਸੀਰੀਅਸਲੀ ਬੰਦਾ ਜਦੋਂ ਬੈਠੇ ਆ ਉਹ ਤਾਂ ਹੁਣ ਕੀ ਹੁਣ ਕਿਹਦਾ ਇੰਤਜ਼ਾਰ ਕਰ ਰਿਹਾ?
ਕੀ ਉਡੀਕ ਰਹੇ ਹੋ?
ਉਹ ਯਾਰ ਮਿਸਲਾਂ ਆਪਣੀਆਂ ਕਿੰਨੀਆਂ ਲੜਦੀਆਂ ਹੁੰਦੀਆਂ ਸੀ,
ਇਹਦਾ ਮਤਲਬ
ਆਪਸ ਵਿੱਚ ਲੜਦੀਆਂ ਰਹੀਆਂ।
ਲੜਦੇ ਸੀ ਨਾ ਜਦੋਂ ਅਬਦਾਲੀ ਜਾਂ ਨਾਦਰ ਜਾਂ ਹੋਰ ਆਏ, ਆਪਾਂ ਇਕੱਠੇ ਨਹੀਂ ਹੋਏ। ਕਿਉਂ ਬਾਪੂ?
ਗੱਲ ਗੱਲ ਇਹੀ ਹੈ ਜੀ, ਫਿਰ ਜਿਹੜੀ ਸਿਆਣਪ ਕਹਿੰਦੇ।
ਮਸਲਾ ਤਾਂ ਇਹ ਹੈ ਵੀ ਈਗੋ ਕਾ। ਦੇਖੋ, ਪੰਜਾਬ ਦੇ ਨੌਜਵਾਨਾਂ ਨੇ ਪਿਛਲੇ ਉਹਦੇ 'ਚ ਫਤਵਾ ਦੇ ਦਿੱਤਾ ਸਾਰੇ ਲੀਡਰਾਂ ਨੂੰ, ਬਜ਼ੁਰਗਾਂ ਨੂੰ, ਟੋਟਲੀ ਸਾਰੇ ਬਜ਼ੁਰਗ ਅੱਗੇ ਸੀ, ਆਮ ਨੌਜਵਾਨ ਉਹਨਾਂ ਦੇ ਨਾਲ ਸੀ। ਹੁਣ ਵੀ ਡੱਲੇਵਾਲ ਸਾਹਿਬ ਨੇ ਕਿਹਾ ਕਿ ਸਾਰੇ ਸਮਰਥਨ ਪਰ ਕਈ ਵਾਰੀ ਦੁੱਖ ਦੀ ਇਹ ਗੱਲ ਹੁੰਦੀ ਹੈ, ਜਿੱਦਾਂ ਹੁਣ ਅਮਿਤੋਜ ਦੀ ਗੱਲ
ਸ਼ਾਂਤੀ ਬਾਈ।
ਭਾਈ ਜੀ, ਪਲੀਜ਼ ਪਲੀਜ਼, ਮਿਹਨਤ ਵਾਲੀ ਗੱਲ ਹੀ ਹੈ। ਹਾਂ ਹਾਂਜੀ।
ਕਾਲੇ ਪਾਣੀ ਲਈ ਧਰਨਾ ਲਾਇਆ ਇਹਨਾਂ ਨੇ, ਲੱਖਾ, ਅਮਿਤੋਜ, ਹੋਰ ਸਾਰੇ ਬੁੱਧੀਜੀਵੀ, ਸਿੱਖ ਚੇਤਨ ਜਾਂ ਕਿਸੇ ਵੀ ਵਿਚਾਰ ਦਾ ਹਿੰਦੂ ਭਰਾ,
ਪੰਜਾਬ ਨੂੰ ਪਿਆਰ ਕਰਨ ਵਾਲੇ ਸਾਰੇ।
ਸਾਰੇ। ਦੁੱਖ ਇਸ ਗੱਲ ਦਾ ਹੁੰਦਾ ਕਿ ਕੀ ਜਿਹੜੇ ਲੁਧਿਆਣੇ 'ਚ ਚਾਲੀ ਪੰਜਾਹ ਲੱਖ ਵਸਦਾ, ਉਹਨਾਂ ਨੂੰ ਕੋਈ ਵਾਤਾਵਰਨ ਨਾਲ ਲੈਣਾ ਦੇਣਾ ਨਹੀਂ। ਲੁਧਿਆਣੇ ਸ਼ਹਿਰ 'ਚ ਵੀ ਤਾਂ ਲੋਕ ਵਸਦੇ ਆ, ਉੱਥੇ ਵੀ ਤਾਂ ਪਾਣੀ ਜਾਂਦਾ, ਉਹਨਾਂ ਦੇ ਆਲੇ ਦੁਆਲੇ ਵੀ ਤਾਂ ਪੋਲੂਸ਼ਨ ਹੁੰਦਾ, ਉਹ ਕੀ ਕਰਦੇ ਆ? ਮਸਲਾ ਤਾਂ ਮਾਸ, ਜਿੱਦਾਂ ਹੁਣ ਮਤਲਬ ਪੁਰਾਤਨ ਸਮੇਂ ਆਜ਼ਾਦੀ ਵੇਲੇ ਜਦੋਂ ਆਪਣੇ ਯੋਧੇ ਲੜੇ ਆ, ਲੜੇ ਤਾਂ ਥੋੜੇ ਸੀ, ਬਾਅਦ 'ਚ ਤਾਂ ਕ੍ਰੈਡਿਟ ਲੈ ਰਹੇ ਨਾ ਸਾਰੇ। ਜਿਹੜੇ ਪਿੰਡ ਦੇ ਯੋਧੇ ਹੁੰਦੇ ਸੀ ਉਹ ਵੀ ਉਹਨਾਂ ਨੂੰ ਗਰਾਊਂਡ 'ਚ ਹੁੰਦੇ ਸੀ ਬਹੁਤ। ਸੰਘਰਸ਼ ਵੇਲੇ ਵੀ ਹੋਇਆ ਬਾਨਵੇਂ 'ਚ, ਥੋੜੇ ਕਟਾਉਣ ਵਾਲੇ ਹੋਰ ਸੀ, ਕ੍ਰੈਡਿਟ ਲੈਣੇ ਬਾਅਦ 'ਚ ਹੋ ਜਾਂਦੇ। ਸੋ ਪ੍ਰੋਬਲਮ ਹੈ ਕਿ ਮਾਸ ਮੂਵਮੈਂਟ ਤੁਰਦੀ ਕਿਉਂ ਨਹੀਂ? ਇੰਨੀ ਫੇਸਬੁੱਕ, ਇੰਨਾ ਸਾਰਾ ਦਿਨ ਆਪਾਂ ਝੱਗ ਛੱਡਦੇ ਹਾਂ, ਚਵਲਾਂ ਮਾਰਦੇ ਹਾਂ, ਫਿਰ ਆਪਾਂ ਕਿਸੇ ਕਾਜ਼ ਲਈ ਕਿਉਂ ਨਹੀਂ ਇਕੱਠੇ ਹੁੰਦੇ? ਉੱਥੇ ਕੋਈ ਈਗੋ ਨਹੀਂ ਹੋਣੀ ਚਾਹੀਦੀ। ਇੱਥੇ ਵੀ ਇਸ ਧਰਨੇ ਲਈ ਵੀ ਹਰਿਆਣਾ ਦੀ ਜਿਹੜੀਆਂ ਜਥੇਬੰਦੀਆਂ ਜਿੱਦਾਂ ਪਹਿਲਾਂ ਇਕੱਠੇ ਹੋ ਕੇ ਤੁਰੇ ਸੀ, ਤੁਰਨਾ ਚਾਹੀਦਾ। ਔਰ ਇਹ ਪੀਸਫੁਲ ਪ੍ਰੋਟੈਸਟ ਹੈ, ਇਹਦੇ 'ਚ ਕੋਈ ਵਾਇਲੈਂਸ ਨਹੀਂ। ਪੀਸਫੁਲ ਪ੍ਰੋਟੈਸਟ ਤਾਂ ਦੁਨੀਆ 'ਚ ਕਿਤੇ ਵੀ ਨਹੀਂ ਰੋਕਿਆ ਜਾਂਦਾ। ਅਜੇ ਜਦੋਂ ਯੂਰਪ 'ਚ ਹੋਈ ਸੀ ਤਾਂ ਬਹੁਤ ਵਾਇਲੈਂਟ ਹੋਈ ਸੀ, ਤੇ ਮਾਰ ਕੇ ਭਰਤਾ।
ਮਾਸਟਰ ਮਾਸਟਰ ਟਿਕੈ ਅੱਜ ਟਿਕੈਤ ਸਾਹਿਬ ਨੇ ਵੀ
ਪਾਣੀ ਪਾਣੀ ਬੰਦੇ ਤਾਂ ਦਾਲ ਵਾਲੀਆਂ ਬਾਲਟੀਆਂ ਲੈ ਕੇ ਫਿਰਦੇ ਨੇ।
ਪਰਸਨਲ ਸੀਗਾ, ਇੱਥੇ ਤਾਂ ਰਸ਼ ਹੋ ਗਿਆ।
ਚਲੋ ਹੁਣ
ਜਾਂਦੀ ਹੈ ਤੇ ਦੂਜੇ ਪਾਸੇ ਪਾਣੀ ਇਹਦੇ 'ਚ ਕਿਸੇ ਨੂੰ ਵਾਧਾ ਵੀ ਕੋਈ। ਔਰ ਜਿਹੜੀ ਮੋਰ ਹੈ ਪੰਜਾਬੀਆਂ ਨੇ ਜਿਹੜੀ ਜਿਹੜੀ ਸਾਡੀਆਂ ਰਵਾਇਤਾਂ ਵੀਹ ਸਾਲ ਦੀਆਂ, ਉਹ ਜਿਹੜਾ ਲੰਗਰ ਧਰਨੇ ਵਾਲਿਆਂ ਨੇ ਘੱਟ ਖਾਧਾ, ਬਾਹਰ ਵਾਲੇ ਕਿੰਨਾ ਖਾ ਗਏ, ਕਿੰਨਾ ਭੋਜਨ ਖਵਾਇਆ, ਕਿੰਨੀ ਵੱਡੀ ਸੇਵਾ ਹੈ।
ਆ ਲਾਈਟ ਵਾਲੀ ਚੱਕ ਕੇ ਪਿੱਛੇ ਕਰ।
ਓ ਯਾਰ,
ਚੱਕ ਦੋ, ਚੱਕ ਖਿੱਚ ਦੋ, ਕਰ ਦੋ, ਕਰ ਦੋ, ਖਿੱਚ ਦੋ, ਖਿੱਚ ਦੋ।
ਅਭੀ ਪੈ ਤਾਰ।
ਸਿੱਧੂ ਮੂਸੇਵਾਲਾ ਜਾਂ ਹੋਰ ਸਾਰੇ ਜੁੜੇ ਹੋਏ ਸੀ, ਉਹਨਾਂ ਦੀ ਕਾਲ ਤੇ ਨਿਕਲ।
ਪਾਸੇ ਤਾਂ ਮੈਂ ਕਿਹਾ ਸਾਰੇ ਹੀ ਹੁੰਦੇ ਆ, ਲਾਈਟ ਹੀ ਵਿੱਚ ਆ ਗਈ।
ਬਾਬਾ ਕੋਲ ਬਾਈ, ਸ਼ਾਂਤ ਯਾਰ। ਹੈਲੋ।
ਜਦੋਂ ਸ਼ੁਰੂ ਹੁੰਦਾ ਥੋੜਾ ਜਿਹਾ ਹੌਲੀ ਹੌਲੀ
ਪੰਜਾਬ ਦਾ ਪਾਣੀ ਦਾ ਮਸਲਾ ਬਹੁਤ ਅਹਿਮ ਮਸਲਾ ਹੈ, ਕਾਲੇ ਪਾਣੀ ਨੂੰ ਲੈ ਕੇ।
ਦਸ ਬਾਰਾਂ ਸਾਲ, ਚੌਦਾਂ ਸਾਲ ਪਹਿਲਾਂ ਫਿਲਮ ਬਣਾਈ ਸੀ, ਉਹਦੇ 'ਚ ਇਹੀ ਤਾਂ ਮਸਲਾ ਸੀ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ।
ਮਾਨ ਸਾਹਿਬ, ਜਿਹੜੇ ਹੁਣ ਸੀਐਮ ਨੇ ਉਹ ਫਿਲਮ ਦੇ ਵਿੱਚ ਵੀ ਹਿੱਸਾ ਸੀਗੇ। ਮੈਂ ਉਹੀ ਸਵਾਲ ਮੇਰਾ ਵੀ ਇਹੀ ਸੀਗਾ ਕਿ ਤੁਸੀਂ ਤਾਂ ਜਿਹੜੀ ਉਹ ਫਿਲਮ ਬਣਾਈ ਸੀ, ਉਹਦੇ ਵਿੱਚ ਵੀ ਤੁਸੀਂ ਅ, ਗੰਧਲੇ ਪਾਣੀ ਨੂੰ ਬੰਨ ਮਾਰਿਆ ਹੈ ਨਾ ਫੈਕਟਰੀ ਨੂੰ, ਤੇ ਅ, ਮਾਣਯੋਗ ਸੀਐਮ ਸਾਹਿਬ ਉਸ ਫਿਲਮ ਦਾ ਹਿੱਸਾ ਸੀਗੇ ਉਸ ਵੇਲੇ, ਤੇ ਪਰ ਹੁਣ ਉਹ ਸਰਕਾਰ ਦੇ ਵਿੱਚ ਉਹਨਾਂ ਕੋਲੇ ਸਾਰੀ ਤਾਕਤ
ਖੈਰ ਤੁਹਾਡੇ ਤਿੰਨਾਂ ਦੇ ਮਿੱਤਰ ਵੀ ਰਹੇ
ਮੇਰੇ ਨਾਲ ਇੱਕ ਮਿੰਟ ਬਾਈ, ਇੱਕ ਮਿੰਟ। ਦੋ ਸੱਜਣ ਬੈਠੇ ਆ, ਬੱਬੂ ਬੈਠਾ, ਅਮਿਤੋਜ ਬੈਠਾ, ਦੋਨਾਂ ਦਾ ਸੱਜਣ ਰਿਹਾ, ਮੇਰਾ ਵੀ ਸੱਜਣ ਰਿਹਾ ਭਗਵੰਤ। ਚਲੋ ਅਸੀਂ ਪੀਪਲ ਪਾਰਟੀ 'ਚ ਇਕੱਠਿਆਂ ਨੇ ਕੰਮ ਕੀਤਾ। ਚਲੋ ਇਹਦੇ ਨਾਲ ਤਾਂ ਹੁਣ ਸੱਜਣਤਾ ਹੀ ਰਹੀ ਨਹੀਂ ਅਮਿਤੋਜ ਨਾਲ ਤਾਂ, ਇਹਦੇ ਤਾਂ ਖਿਲਾਫ ਪਰਚਿਆਂ ਪੁਰਚਿਆਂ ਦੇ ਹੋਗਾ। ਬਾਈ ਅਮਿਤੋਜ ਨੂੰ ਮੈਂ ਬੱਬੂ ਨੂੰ ਕਹਿਣਾ ਚਾਹੁੰਦਾ ਬਾਈ ਨੂੰ ਵੀ ਯਾਰ ਘੱਟੋ ਘੱਟ ਤੂੰ ਹੀ ਜਾ ਕੇ ਪੁੱਛ ਲੈ ਯਾਰ।
ਇਹਦੇ ਤੇ ਵੀ ਕਰ ਗਿਆ।
ਅੱਛਾ,
ਇਹਦੇ ਤੇ ਵੀ ਕਰ ਗਿਆ।
ਕੀ ਹੋ ਗਿਆ ਜੀ?
ਲੈ।
ਆਪਾਂ ਆਪਾਂ ਇਹਨਾਂ ਗੱਲਾਂ 'ਚ ਨਾ ਪਈਏ, ਆਪਾਂ ਇਸ ਗੱਲ 'ਚ ਪਈਏ।
ਟੌਪਿਕ ਤੇ ਉਲਝ ਜਾਣਾ।
ਨਹੀਂ, ਉਹਨੇ ਫਿਲਮਾਂ ਬਣਾਈਆਂ ਉਹਨੇ
ਹਾਂ, ਚਲੋ ਠੀਕ ਹੈ, ਕੋਈ ਗੱਲ ਨਹੀਂ।
ਅਸੀਂ ਨਾ ਆਹੀ ਗੱਲ ਆਣੇ ਆ, ਕੱਲਾ ਇਹ ਫਿਲਮ 'ਚ ਹੀ ਨਹੀਂ ਆਇਆ ਬੱਬੂ ਨਾਲ ਜਾਂ ਉਸ ਫਿਲਮ 'ਚ, ਉਹ ਜਿਹੜੀਆਂ ਜਗ੍ਹਾ ਤੇ ਜਾ ਕੇ ਅਸੀਂ ਖੜਦੇ ਰਹੇ ਆ, ਉਹਨਾਂ ਜਗ੍ਹਾ ਤੇ ਜਾ ਕੇ ਸਪੀਕਰ, ਮੁੱਖ ਮੰਤਰੀ, ਮਿਨਿਸਟਰ ਹੈ ਸਰਕਾਰ ਦੇ ਬੋਲਦੇ ਰਹੇ ਨੇ।
ਘਰੇ ਹਨਾ।
ਇਸੇ ਲਈ ਜਦੋਂ ਸਾਥੋਂ ਪੁੱਛਦੇ ਆ ਨਾ, ਆਹ ਕਰ ਲਈਏ, ਤੁਸੀਂ ਕੀ ਚਾਹੁੰਦੇ ਆ, ਆਹ ਕਰ ਲੂੰਗੇ, ਮੈਂ ਕਹਿੰਦਾ ਯਾਰ ਸਾਡੀ ਗੱਲ ਛੱਡੋ, ਜੋ ਮੁੱਖ ਮੰਤਰੀ ਕਹਿੰਦਾ ਰਿਹਾ ਉਹੀ ਕਰ ਲਓ। ਪਰ ਜੇ ਨਹੀਂ ਕਰਨਾ ਤਾਂ ਇੱਕ ਦੱਸੋ, ਧੋਖਾ ਪਹਿਲਾਂ ਦੇ ਰਹੇ ਸੀ ਜਾਂ ਹੁਣ ਦੇ ਰਹੇ ਆ, ਇਹ ਦੱਸ ਦਿਓ। ਗੱਲ ਆਹੀ ਹੈ, ਸਾਡੇ ਲੋਕਾਂ ਨੂੰ ਇਹ ਸੋਚਣਾ ਪਊਗਾ ਕਿ ਜਿਹੜਾ ਬੰਦਾ ਗੱਲ ਕਰਕੇ, ਔਰ ਮੈਨੂੰ ਲੱਗਦਾ ਹੈ ਇਲੈਕਸ਼ਨ ਕਮਿਸ਼ਨ ਨੂੰ ਵੀ ਸਾਡੀ ਇਹ ਮੰਗ ਹੈ ਕਿ ਜਿਹੜਾ ਤੁਸੀਂ ਮੈਨੀਫੈਸਟੋ ਬਣਾਉਣਾ ਉਹਨੂੰ ਲੀਗਲਾਈਜ਼ ਕਰੋ, ਉਹਨੂੰ ਲੀਗਲਾਈਜ਼ ਕਰੋ, ਉਹਦੇ ਨਾਲ ਹੀ ਇਹ ਗੱਲ ਬਣੂਗੀ।
ਉਹ ਬਹੁਤ ਜ਼ਰੂਰੀ ਹਲਫੀਆ
ਇਹ ਝੂਠ। ਔਰ ਇੱਕ ਹੋਰ ਗੱਲ ਜਗਮੀਤ, ਜਿਹੜੀ ਆਪਾਂ ਗੱਲ ਕਰ ਰਹੇ ਸੀ, ਬੱਬੂ ਨੇ ਵੀ ਕਹੀ, ਲੱਖੇ ਨੇ ਵੀ ਕਹੀ, ਕਿ ਜਿਹੜੇ ਅਸੀਂ ਲੀਡਰ ਚੁਣਦੇ ਆ, ਹੁਣ ਤੂੰ ਮੀਡੀਆ ਦਾ ਕੰਮ ਸ਼ੁਰੂ ਕੀਤਾ ਸ਼ੇਰਾ, ਠੀਕ ਹੈ, ਕਿੰਨਾ ਇਹਦੇ ਬਾਰੇ ਸੋਚਿਆ, ਗ੍ਰੈਜੂਏਸ਼ਨ ਕੀਤੀ, ਪੋਸਟ ਗ੍ਰੈਜੂਏਸ਼ਨ ਚ ਬੰਦੇ ਦੇ ਆਉਂਦੇ ਨੇ, ਫਿਰ ਕੋਰਸ ਕਰਦੇ ਨੇ, ਫਿਰ ਨੌਕਰੀ ਮਿਲਦੀ ਹੈ। ਉਹ ਜਿਹੜੇ ਅਸੀਂ ਆਪਦੇ ਡਿਪਾਰਟਮੈਂਟਾਂ ਦੇ ਹੈੱਡ ਬਣਾ ਦਿੰਨੇ ਆ, ਸਟੇਟ ਦੇ ਹੈੱਡ ਬਣਾ ਦਿੰਨੇ ਆ, ਕਦੇ ਉਹਨਾਂ ਦਾ ਵਿਜ਼ਨ ਪੁੱਛਿਆ ਕੀ ਹੈ? ਕਿਤੇ ਉਹਨਾਂ ਨੇ ਦੱਸਿਆ ਕਿ ਉਹ ਐਜੂਕੇਸ਼ਨ ਦਾ, ਮੈਡੀਕਲ ਦਾ ਜਾਂ ਰੈਵਨਿਊ ਦਾ ਕੀ ਕਰਨਗੇ? ਕਦੇ ਕਿਸੇ ਪੁੱਛਿਆ ਉਹਨਾਂ ਤੋਂ ਆਹ ਕਾਲੇ ਪਾਣੀ ਦਾ ਕੀ ਵਿਜ਼ਨ ਆ ਉਹਨਾਂ ਦਾ? ਹੁਣ ਮੈਨੂੰ ਦੱਸੋ, ਇੰਨੇ ਵਿਰੋਧ ਚ ਇੰਨੇ ਲੋਕ ਆ ਗਏ, ਬਸ ਕਰੋ ਯਾਰ, ਇੰਨੇ ਲੋਕ ਆ ਗਏ, ਕੋਈ ਬੰਦਾ ਅਸੈਂਬਲੀ ਚ ਬੋਲਿਆ?
ਬਸ ਹੁਣ।
ਮੁੱਖ ਮੰਤਰੀ ਗੱਲ-ਗੱਲ ਤੇ ਜਾ ਕੇ ਜੋਕ ਸੁਣਾ ਕੇ ਹੱਸੀ ਜਾਂਦੇ ਨੇ। ਕਦੇ ਉਹਨਾਂ ਨੇ ਇਹਨੂੰ ਉਹਨਾਂ ਨੂੰ ਗਵਾਰਾ ਆਇਆ ਕਿ ਮੈਂ ਬੋਲਦਿਆਂ ਆ ਸੀਚੇਵਾਲ ਤੇ ਕੀ ਨਾ ਉਹਨਾਂ ਦਾ ਸੰਧਵਾਂ ਜੀ, ਇਹਨਾਂ ਨੇ ਮਾਰਚ ਕੀਤਾ ਸੀਗਾ, ਕੀ ਇਹਨਾਂ ਨੇ ਬੋਲ ਸਕਦੇ ਕਿ ਕਿਉਂ ਨਹੀਂ ਇਹ ਕਰ ਰਹੇਗੇ?
ਸ਼ਾਇਦ ਉਹ ਮਹਿੰਗੀ ਬੋਤਲ ਪਾਣੀ ਦੀ ਪੀ ਲੈਂਦੇ, ਉਹਨਾਂ ਨੂੰ ਤਾਂ ਨਹੀਂ ਲੱਗਦੀ
That's the problem. ਹੁਣ ਜਾ ਕੇ ਉਹਨਾਂ ਵਲੀਪੁਰ ਵਾਲਿਆਂ ਨੂੰ ਪੁੱਛੋ ਜਿੱਥੇ ਕਰਕੇ ਗਏ ਸੀਗੇ ਮਾਰਚ।
ਛੋਟੀ ਜਿਹੀ ਕੈਲਕੂਲੇਸ਼ਨ।
ਜੀ।
ਆਮ ਤੌਰ ਤੇ
ਬਾਈ ਸ਼ਾਂਤ ਯਾਰ,
ਨੇਤਾ ਬਣਨਾ ਜਾਂ
ਪਿੱਛੇ ਵਾਲੇ ਨੂੰ ਕਹੀਂ ਬਾਈ ਬੋਲਣਾ।
ਮੰਨ ਲਓ ਆਪਾਂ ਇਹ ਮੰਨ ਲੈਂਦੇ ਕਿ ਆਪਾਂ ਜੇ ਕਿਸੇ ਮੁੱਦੇ ਤੇ ਕੋਈ ਸਰਕਾਰ ਕੋਈ ਸਟੈਪ ਲੈਂਦੀ ਹੈ ਤਾਂ ਵੋਟ ਦੀ ਪ੍ਰੋਬਲਮ ਆ, ਪਰ ਜੇ ਤੁਸੀਂ ਵੋਟਿੰਗ ਦੇ ਹਿਸਾਬ ਨਾਲ ਨਹੀਂ ਕੱਢੋ, ਜੇ ਇੱਕ ਸੀਟ ਤੇ ਤੁਹਾਨੂੰ ਦੋ ਤੇ ਇਫੈਕਟ ਵੀ ਪੈ ਜਾਊਗਾ ਤਾਂ ਤੁਹਾਨੂੰ ਰਿਸਪੌਂਸ ਕਿੰਨਾ ਮਿਲਣਾ, ਇਹ ਵੀ ਸੋਚੋ।
ਆਹ ਸਾਰੀ ਬੈਲਟ ਤੁਹਾਡੀ ਉਹਨਾਂ ਨੂੰ ਫਾਇਦਾ ਕਰਦੀ ਆ,
ਮੰਨ ਲਓ ਅੱਜ ਤੁਸੀਂ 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 ਲੀਡ ਕਰਦੇ ਹੋ, ਮੰਨ ਲਓ ਤੁਹਾਡੀ ਤੁਹਾਡੇ ਤੁਹਾਡੇ ਉੱਤੇ ਦਸ ਸੀਟਾਂ, ਜੇ ਇੱਕ ਸੀਟ ਰਹਿ ਜੂਗੀ ਉਸ ਉਹਦੇ ਕਰਕੇ ਤਾਂ ਬਾਕੀ ਨੌ ਤੇ ਤਾਂ ਤੁਹਾਨੂੰ ਤੁਹਾਨੂੰ ਬਹੁਮਤ ਮਿਲੂਗੀ ਨਾ ਯਾਰ।
ਪਕੜ ਮਜ਼ਬੂਤ।
ਕਿਉਂਕਿ ਨਾਲੇ ਬੇਸਿਕਲੀ ਵੀ ਆਪਾਂ ਸਵੇਰੇ ਉੱਠ ਕੇ ਕਿੱਥੇ ਜਾਂਦੇ ਹਾਂ? ਗੁਰਦੁਆਰੇ ਸਾਰੇ ਜਾਂਦੇ, ਚਾਹੇ ਹਿੰਦੂ ਆ ਪੰਜਾਬ ਦਾ, ਚਾਹੇ ਤਾਂ ਚਲੋ ਹੁਣ ਧਰਮ ਦਾ ਇਕੱਠੇ ਗੁਰਦੁਆਰੇ ਜਾਂਦੇ ਆ, ਇਕੱਠੇ ਹਰ ਜਗ੍ਹਾ ਜਾਂਦੇ ਹਾਂ। ਸੋ ਆਪਾਂ ਸਵੇਰੇ ਉੱਠ ਕੇ ਸੂਰਜਾ ਮਾਰੋ ਤੇ ਪਵਨ ਪਾਣੀ ਪੀਂਦਾ, ਉਹੀ ਤਾਂ ਰਿਹਾ ਨਹੀਂ ਸਾਡੇ ਕੋਲ, ਉਹਦੇ ਸਿਰ ਤੇ ਤਾਂ ਆਪਾਂ ਉੱਡੇ ਫਿਰਦੇ ਆ। ਆਪਾਂ ਸਾਰੇ ਉੱਥੇ ਨਤਮਸਤਕ ਹੁੰਦੇ ਹਾਂ ਕਿ ਉਹਨਾਂ ਦੀ ਜਿਹੜੀ ਪਹਿਲਾ ਸੰਦੇਸ਼ ਤਾਂ ਇਹੀ ਹੈ ਨਾ ਵੀ ਆਹ ਤਿੰਨ ਚੀਜ਼ਾਂ ਦਾ ਸਾਨੂੰ ਧਿਆਨ ਰੱਖੋ, ਬਸ ਇਹ ਕੰਮ।
ਹਰਮਨਜੀਤ ਉਹਨਾਂ ਦੀ ਨਾ ਸੀਗੀ ਲਾਈਨ, ਕਹਿੰਦੇ ਵੀ ਸਾਨੂੰ ਜੰਗ ਨਵੀਂ ਪੇਸ਼ ਹੋਈ, ਸਾਡਾ ਸਾਰਾ ਪਾਣੀ ਲੁੱਟ ਕੇ ਤੇਰੀ ਦਿੱਲੀ ਦਰਵੇਸ਼ ਹੋਈ। ਕੀ ਹੈ?
ਪ੍ਰਚਾਰ ਕਰਦਾ ਸੀ। ਇੱਕ ਮੈਂ ਮਾਨਸਾ ਦੇ ਪਿੰਡ 'ਚ ਬੋਲਾਂ ਕਹਿੰਦਾ, ਸ਼ੇਰਾ ਫਿਰ ਤੈਨੂੰ ਵੋਟ ਨਹੀਂ ਪੈਂਦੀ, ਮੈਂ ਨਾ ਪਾਓ।
ਬਾਈ ਬੰਦ ਨਾ ਕਰੋ ਯਾਰ,
ਮੈਂ ਅੱਜ ਵੀ ਕਹਿੰਦਾ ਲੱਖ ਵਾਰੀ ਨਾ ਪਾਓ, ਹਰਾ ਦਿਓ ਯਾਰ।
ਲੱਤ ਨਾ
ਪਰ ਅਸੀਂ ਕੋਈ ਸਮਝੌਤਾ ਪੰਜਾਬ ਦੇ ਹਾਲਾਤਾਂ ਨਾਲ ਜਾਂ ਦੇਖ ਕੇ ਅਸੀਂ ਪੰਜਾਬ ਦੇ ਹਿੱਤਾਂ ਨਾਲ, ਹੱਕਾਂ ਨਾਲ ਕਰ ਜਾਂਗੇ, ਉਹ ਬੰਦੇ ਬਾਈ ਅਸੀਂ ਨਹੀਂ। ਮੇਰੀ ਗੱਲ ਸਾਫ਼ ਤੇ ਸਪਸ਼ਟ ਹੈ। ਨਹੀਂ, ਮੈਂ ਕਿੰਨੇ ਵਾਰੀ ਇਹ ਗੱਲ ਕਹੀ, ਐਮਪੀ ਦੀਆਂ ਚੋਣਾਂ ਆਈਆਂ ਯਾਰ, ਸਾਨੂੰ ਆਫਰਾਂ ਹੋਈਆਂ ਵੀ ਟਿਕਟਾਂ ਦੇ ਦਿੰਦੇ ਆ। ਬਾਈ ਦੀਆਂ ਵਿਧਾਨ ਸਭਾ ਚੋਣਾਂ ਹੁਣ ਪੰਜ ਪੰਜ ਟਿਕਟਾਂ ਦੀਆਂ ਆਫਰਾਂ ਹੋਈਆਂ, ਉੱਧਰ ਜਾ ਕੇ ਚੜ੍ਹ ਜਾਂਦੇ, ਫਿਰ ਚੜ੍ਹਨਾ ਹੀ ਤਾਂ ਕਿਸੇ ਦੇ ਹਥੇਲੀ ਜਾ ਕੇ। ਸੋ ਇਸ ਕਰਕੇ ਜਿਹੜੀ ਗੱਲ ਤੁਸੀਂ ਕਰਦੇ ਵੀ ਕੁਰਸੀ ਹੈ, ਨਹੀਂ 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 ਨਹੀਂ, ਉਹੋ ਜਿਹੇ ਬੇਈਮਾਨਾਂ ਨਾਲ।
ਕਈ ਵਾਰ ਢਾਂਚੇ 'ਚ ਵੜ ਕੇ ਫਾਇਦਾ ਹੋ ਜਾਂਦਾ ਜੀ, ਕਈ ਵਾਰ ਢਾਂਚੇ 'ਚ ਵੜ ਕੇ ਫਾਇਦਾ ਹੋ ਜਾਂਦਾ।
ਹੁਣ ਮੇਰੀ ਗੱਲ ਸੁਣੋ ਯਾਰ, ਤੁਸੀਂ ਗੱਲ ਸੁਣੋ। ਕਾਂਗਰਸੀ ਤਾਂ ਇਹ ਐਂ ਬੈਠੇ ਆ, ਦਾ ਤੇ ਸ਼ਹਿ ਲਾਈ ਬੈਠੇ ਆ ਵੀ ਸਾਡਾ ਦਾ ਲੱਗ ਜੂ, ਪਤਾ ਨਹੀਂ ਇਹਨਾਂ ਤੋਂ ਲੋਕ ਨਾਰਾਜ਼ ਹੋ ਗਏ। ਉਹ ਤਾਂ ਐਂ ਬੈਠੇ ਆ। ਆ ਕੱਲ ਮਲੂਕਾ ਬਿਆਨ ਦੇਈ ਜਾਂਦਾ ਸੀ, ਕਹਿੰਦਾ ਸੁਧਾਰ ਲਹਿਰ ਵੀ ਇਕੱਠੀ ਕਰ ਲਓ, ਬੀਜੇਪੀ ਵਾਲਿਆਂ ਨਾਲ ਵੀ ਜੁੜ ਜੋ, ਬਾਦਲ ਵੀ ਇਕੱਠੇ ਹੋਏ ਤਾਂ ਸਰਕਾਰ ਬਣਾਵਾਂਗੇ। ਉਹ ਸਰਕਾਰ ਬਣਾਉਣ ਦੀ ਜੋੜ ਤੋੜ ਲਾਈ ਜਾਂਦਾ ਵੀ ਇਹ ਲੋਕਾਂ 'ਚ ਨਕਾਰ ਤੇ ਅਸੀਂ ਆ ਜਾਂਗੇ, ਉਹ ਕਹਿੰਦਾ ਅਸੀਂ ਇਕੱਠੇ ਹੋ ਕੇ ਆ ਜਾਂਗੇ। ਉਹ ਮੁੱਦਾ ਹੀ ਕਿੱਥੇ ਨੇ ਯਾਰ? ਪਾਣੀ ਦੇ ਮੁੱਦੇ ਤੇ ਗੱਲ, ਲੋਕ ਵੀ ਸਾਡੇ ਉਹੇ ਜਿਹੇ ਆ।
ਜਾਂ ਬਿਲਕੁਲ ਠੀਕ ਹੈ।
ਜਮਾ ਜਮਾ।
ਇਹ ਪਤਾ ਕਿਉਂ ਫਿਰਦੇ ਸ਼ੇਰਾ ਕਿ ਉਹਨਾਂ ਬੱਚਿਆਂ ਦੇ ਨਾ ਅਸੀਂ ਵਿਰਲਾਪ ਦੇਖਿਆ ਜਿਹੜੇ ਮੈਂਟਲੀ ਰਿਟਾਰਡਡ ਨੇ, ਜਿਨ੍ਹਾਂ ਦੀ ਫੈਮਿਲੀ 'ਚ ਕੈਂਸਰ ਆਉਂਦਾ ਨਾ, ਉਹ ਇੱਕ ਬੰਦਾ ਨਹੀਂ ਮਰਦਾ, ਪੂਰੀ ਫੈਮਿਲੀ ਮਰ ਜਾਂਦੀ ਹੈ।
ਜੀ ਜੀ
ਪੂਰੇ ਪਰਿਵਾਰ ਨੂੰ ਉਹ ਆਰਥਿਕ ਤੌਰ ਤੇ ਪੰਗੂ ਹੋ ਜਾਂਦੇ ਨੇ। ਜਾ ਕੇ ਵੇਖ ਲਓ ਉਹਨਾਂ ਘਰਾਂ 'ਚ, ਔਰ ਮੌਤ ਵੀ ਕਿਹੜੀ ਜਗਮੀਤ, ਤੜਪ ਤੜਪ ਕੇ ਇਹ ਕੰਮ ਹੋ ਰਿਹਾ।
ਪਤਾ ਇਹਨਾਂ ਦੇ ਕਲੀਅਰ
ਜਾ ਕੇ ਕਿਤੇ, ਮੈਂ ਤੁਹਾਨੂੰ ਸੀਰੀਅਸਲੀ ਦੱਸ ਰਿਹਾ, ਧਰਾਂਗ ਵਾਲੇ ਬੜੇ ਆ ਜਿਹੜੇ ਕਿਹੜਾ ਮੁੱਖ ਮੰਤਰੀ ਨੇ ਬੜੇ ਨਾਂ ਲਏ ਸੀ ਨਾ, ਐਸ ਪਿੰਡ 'ਚ, ਐਸ ਪਿੰਡ 'ਚ, ਅਸੀਂ ਵੀ ਗਏ ਹਾਂ ਉਸ ਪਿੰਡ 'ਚ।
ਆਪਾਂ ਗਏ ਇਕੱਠੇ ਗਏ ਜੀ, ਬਿਲਕੁਲ ਹਜੇ ਤੱਕ ਵੀਡੀਓ ਪਈ ਹੈ।
ਪਿੰਡ ਦਾ ਨਾਂ ਨਾ ਲੈਣ ਨਾਲੋਂ ਸਹੀ ਹੋ ਜਾਊਗਾ। ਜਦੋਂ ਅਸੀਂ ਗਏ, ਲੱਖੇ ਨੇ ਉਹਨਾਂ ਨੂੰ ਕਿਹਾ, ਯਾਰ ਤੁਸੀਂ ਇਕੱਠੇ ਕਿਉਂ ਨਹੀਂ ਹੁੰਦੇ? ਉਹ ਆਂਦੇ, ਬਾਈ ਜੀ ਅਸੀਂ ਬਹੁਤ ਵਾਰੀ ਇਕੱਠੇ ਹੋਏ ਹਾਂ, ਜਿਨ੍ਹਾਂ ਨੇ ਸਾਡੇ ਨਾਲ ਫੋਟੋਆਂ ਖਿਚਵਾਈਆਂ, ਵੀਡੀਓ ਬਣਾਏ, ਉਹ ਮੁੱਖ ਮੰਤਰੀ ਵੀ ਬਣ ਗਏ, ਸਾਡਾ ਮਸਲਾ ਹੱਲ ਨਹੀਂ ਹੋਇਆ। ਅਸੀਂ ਇੱਕੋ ਗੱਲ ਕਹੀ ਸੀ ਕਿ ਕੁਛ ਹੋ ਜੇ ਨਾ, ਅਸੀਂ ਮੁੱਖ ਮੰਤਰੀ ਬਣਨ ਆਏ ਆ, ਪਰ ਇਹ ਮਸਲੇ ਨੂੰ ਲੈ ਕੇ ਜਾਵਾਂਗੇ। ਜਗਮੀਤ, ਮੈਂ ਤੈਨੂੰ ਇੱਕ ਮੋਟੀ ਗੱਲ ਦੱਸ ਦਿੰਦਾ ਕਿ ਜਦੋਂ ਕੋਈ ਮਸਲਾ ਹੱਲ ਕਰਾਉਣਾ ਹੈ ਨਾ, ਲੋਕਤੰਤਰ ਦੇ ਯੁੱਗ 'ਚ ਉਹਨੂੰ ਲੋਕਾਂ ਦਾ ਮੁੱਦਾ ਬਣਾ ਦਿਓ। ਅੱਜ ਕਾਲਾ ਪਾਣੀ ਲੋਕਾਂ ਦਾ ਮੁੱਦਾ ਹੈ। ਅੱਜ ਜਗਜੀਤ ਸਿੰਘ ਡੱਲੇਵਾਲ ਜੋ ਬੈਠੇ ਨੇ, ਇਹ ਲੋਕਾਂ ਦਾ ਮੁੱਦਾ ਹੈ। ਜਦੋਂ ਲੋਕਾਂ ਦਾ ਮੁੱਦਾ ਹੋ ਗਿਆ ਤਾਂ ਇਹਨਾਂ ਸਰਕਾਰਾਂ ਨੂੰ ਇੱਥੇ ਥੱਲੇ ਬਹਿਣਾ ਪੈਣਾ, ਕਿਉਂਕਿ ਇਹਨਾਂ ਨੇ ਸਰਕਾਰਾਂ ਚੁਣੀਆਂ ਨੇ।
ਬਰਾਬਰ ਦੀ ਧਿਰ ਚਲਾਉਣ ਵਾਲੇ।
ਅਸਲ ਅਸਲ ਪਤਾ ਕੀ ਆ, ਪੰਜਾਬ ਨੂੰ ਮਾਰਨਾ ਕਿਵੇਂ, ਸਾਜ਼ਿਸ਼ਾਂ ਉਹ ਹੋ ਸਾਡੇ ਲੋਕਾਂ ਨਹੀਂ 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 ਸਾਡੇ ਲੋਕਾਂ ਨੂੰ ਸਮਝ ਨਹੀਂ ਪੈ ਰਹੀ।
ਬਰਾਬਰ ਦੀਆਂ ਤੇ। ਹਾਂਜੀ, ਤੁਸੀਂ ਉਹ ਤਾਂ ਮੰਨ ਲਿਓ। ਹਾਂਜੀ,
ਮੈਂ ਇੱਕ ਉਦਾਹਰਨ ਪਹਿਲਾਂ ਵੀ ਦੇ ਕੇ ਹਟਿਆ। ਮੈਂ ਅਕਸਰ ਖਾਨਾ ਪਿੰਡ ਆ ਬਠਿੰਡੇ ਜ਼ਿਲ੍ਹੇ ਦਾ। ਮੈਨੂੰ ਕੋਈ ਬੰਦਾ ਮਿਲਿਆ ਪਰਸੋਂ ਚੌਥੇ, ਕਹਿੰਦਾ ਬਾਈ ਸਾਡੇ ਪਿੰਡ ਕੋਈ ਕੰਪਨੀ ਆਈ ਆ, ਸੱਠ ਲੱਖ ਰੇਟ ਲਾਤਾ ਕਿੱਲੇ ਦਾ ਟਿੱਬਿਆਂ ਦਾ। ਉਹ ਸੱਠ ਲੱਖ ਸਾਨੂੰ ਸੱਠ ਕਰੋੜ ਦੇ ਦੇਣਗੇ।
ਹਾਂ,
ਛੋਟੀਆਂ ਜ਼ਮੀਨਾਂ ਕਿਵੇਂ ਖੋਹਣੀਆਂ ਨੇ ਅਗਲਿਆਂ ਨੇ। ਤੁਹਾਡੀ ਧਰਤੀ ਤੇ ਅੱਖ ਆ, ਸੋਡੇ ਵਰਗੀ ਉਪਜਾਊ ਜਰਖੇਜ਼ ਧਰਤੀ ਕਿਸੇ ਕੋਲੇ ਨਹੀਂ। ਸਾਡੇ ਸਮਝ ਹੀ ਨਹੀਂ ਪੈ ਰਹੀ ਲੋਕਾਂ ਨੂੰ। ਹੁਣ ਬਾਰ-ਬਾਰ ਆਪਾਂ ਗੱਲ ਕਰਦੇ ਆਂ, ਅਸੀਂ ਮੁਫਤਖੋਰੀ ਤੇ ਆ ਗਏ, ਉਹਨਾਂ ਨੇ ਸਾਨੂੰ ਭੀਖ ਦੇਣੀ ਸ਼ੁਰੂ ਕਰਤੀ, ਠੂਠੇ ਫੜਾ ਦੇ ਸਾਡੇ।
ਆ ਆ ਦਿਖਾ ਦਿਓ, ਆ ਦਿਖਾ
ਆਪਾਂ ਕਿੱਥੇ ਗਏ ਸੀ ਇਸ
ਆ ਇੱਥੇ ਅਸੀਂ ਗਏ ਸੀ, ਆ ਵੇਖ ਲਿਓ ਜੇ, ਆ ਧਰੰਗ ਵਾਲਾ ਬੱਬੂ, ਆ ਬੱਚਾ ਹੈ, ਇਹ
ਹਾਂ,
ਇਦਾਂ ਦੇ ਇਹਨਾਂ ਦੇ ਵੀਹ ਤੋਂ ਪਲੱਸ ਹੋਣਗੇ।
ਪਿੱਛੇ ਪਈਆਂ ਵੀਡੀਓ ਵੀਹ ਪਰਿਵਾਰਾਂ ਦੇ
ਇਹ ਪੰਦਰਾਂ ਤੋਂ ਵੀਹ ਬੱਚੇ ਨੇ ਔਰ ਇਹਦੇ ਨਾਲ ਫਾਦਰ ਗੁਜ਼ਰੇ ਹੋਏ ਨੇ, ਇਹਦੇ ਪਿਤਾ ਜੀ ਹੈ ਨਹੀਂਗੇ। ਮਾਂ ਵਿਚਾਰੀ ਇਹਨੂੰ ਕੁੱਛੜ ਚੱਕ ਕੇ ਕਿਤੇ ਢੂਈ ਤੇ ਚੱਕ ਕੇ ਤੁਰੀ ਫਿਰਦੀ ਹੈ ਆ ਬੱਚੇ ਨੂੰ। ਔਰ ਅਸੀਂ ਉਹਨੂੰ ਪੁੱਛਿਆ ਅਸੀਂ ਉਹਨੂੰ ਪੁੱਛਿਆ ਕਿ ਕੀ ਗੱਲ ਆਂਦੀ ਜੀ ਇਹ ਪਾਣੀ ਕਰਕੇ? ਪਤਾ ਕੀ ਹੈ, ਉਹਨਾਂ ਦੇ ਧਰਤੀ ਹੇਠਲਾ ਪਾਣੀ ਖਾਰਾ ਹੈ, ਪਾਣੀ ਪੀਂਦੇ ਨੇ ਸੂਏ ਦਾ, ਤੇ ਸੂਆ ਨਿਕਲਦਾ ਜਿੱਥੇ ਆ ਕੇ ਆ ਉਹ ਜ਼ਹਿਰ ਜਾਂਦਾ ਉੱਥੋਂ।
ਉਹ ਗੰਗ ਕਨਾਲ ਨੇ ਜਾ ਕੇ ਗੰਗਾ ਨਗਰ ਵੀ ਬਹੁਤ ਨੁਕਸਾਨ ਕੀਤਾ, ਗਏ ਹੋਗੇ ਤੁਸੀਂ।
ਅੱਛਾ, ਮੇਰੇ
ਅਸੀਂ ਬੀਕਾਨੇਰ ਤੱਕ ਗਏ
ਰਾਜਸਥਾਨ ਦਾ
ਹਾਂ,
ਹਾਂ।
ਅੱਠ ਜ਼ਿਲ੍ਹੇ।
ਤੁਸੀਂ ਦੇਖੋ ਉੱਥੇ ਇੱਥੇ ਖੜਾ ਸੁਖਬੀਰ ਫੌਜੀ ਖੜਾ ਬਾਈ, ਰਾਜਸਥਾਨ ਵਾਲਾ ਇੱਥੇ ਫਿਰਦਾ ਸੀ, ਇੱਥੇ ਆਹ ਖੜਾ ਪਿੱਛੇ।
ਇੱਥੇ ਸੀਗਾ।
ਇਹਦੇ ਨਾਲ ਹੀ ਮੈਨੂੰ ਫੋਨ ਆਇਆ ਬਾਈ ਦਾ, ਕਹਿੰਦਾ ਬਾਈ ਸਾਡੇ ਬੱਚਾ ਜੰਮਿਆ,
ਰਾਜਸਥਾਨ ਚ ਪਾਣੀ ਨਾਲ ਹੋ ਗਿਆ ਹੈ।
ਮੂੰਹ ਦਾ ਕੈਂਸਰ ਜੰਮਦੇ ਜਵਾਕ ਨੂੰ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਅੱਛਾ ਜੀ, ਬਹਿ ਜਾਓ, ਬਹਿ ਜਾਓ।
ਇਹਦਾ ਮੈਨੂੰ ਉਸ ਦਿਨ ਫੋਨ ਆਇਆ, ਕਹਿੰਦਾ ਬਾਈ ਸਾਡੇ ਬੱਚਾ ਪੈਦਾ ਹੋਇਆ ਇੱਕ ਤੇ ਜੰਮਦੇ ਨੂੰ ਮੂੰਹ ਦਾ ਕੈਂਸਰ ਆ ਪਾਣੀ ਨਾਲ।
ਹਾਂ।
ਜਿਹੜੀ ਅਸੀਂ ਗੱਲ ਕੀਤੀ ਆ ਨਾ, ਉਹ ਸੱਚਾਈ ਆ।
ਬਿਲਕੁਲ ਜੀ, ਅਸੀਂ ਆਪ ਜਾ ਕੇ ਦੇਖਿਆ ਜਾਂਦੇ ਬੱਚੇ।
ਪਰ ਅੱਜ ਪਾਣੀਆਂ ਦਾ ਰਾਖਾ ਕਹਾਉਣ ਵਾਲਾ ਭਗਵੰਤ ਸਿੰਘ ਅੱਜ ਪਾਣੀਆਂ ਕਾਲੇ ਪਾਣੀਆਂ ਦਾ ਰਾਖਾ ਬਣਿਆ ਬੈਠਾ, ਜ਼ਹਿਰਾਂ ਦਾ ਰਾਖਾ ਬਣਿਆ ਬੈਠਾ। ਉਹ ਇੰਡਸਟਰੀਆਂ ਦੇ ਹੱਕ ਤੇ ਖੜ ਗਿਆ ਆ ਕੇ।
ਤੁਹਾਡੀ ਠੀਕ ਹੈ ਜੀ। ਇੱਕ ਮੇਰਾ ਵੱਡਾ ਸਵਾਲ ਆ, ਮੰਨ ਲਓ ਚਲੋ ਦਸ ਸਾਲ ਦਾ ਤੁਹਾਨੂੰ ਸਿੱਧੇ ਸੋਸ਼ਲ ਮੀਡੀਆ ਤੇ ਦੇਖਦੇ ਆ, ਉਸ ਤੋਂ ਪਹਿਲਾਂ ਵੀ ਤੁਸੀਂ ਚੱਲਦੇ ਸੀਗੇ, ਕਾਲੇ ਬਾਰਡਰ ਦੀ ਗੱਲ ਤਾਂ ਪੰਦਰਾਂ ਸਾਲ ਪੁਰਾਣੀ ਗੱਲ ਆ ਪੰਜਾਬੀ ਵਾਲੀ। ਪਾਣੀ ਦਾ, ਕਿਸਾਨੀ ਦਾ, ਵੱਧ ਅਧਿਕਾਰਾਂ ਦਾ, ਸਰ ਜਵਾਨੀ ਦਾ ਮੁੱਦਾ, ਨਸ਼ਾ ਦਾ ਮੁੱਦਾ ਸਾਰਾ ਉਹ ਆ ਜਿਹਨੂੰ ਸੈਂਟਰ ਇੱਕ ਵੀ ਕਦਮ ਪਿੱਛੇ ਨਹੀਂ ਹਟ ਰਹੀ ਤੇ ਪੰਜਾਬ ਨਹੀਂ, ਮਤਲਬ ਇਹ ਇਹ ਹੈਗਾ ਪੰਜਾਬ ਦਾ ਭਵਿੱਖ ਹੀ ਦੇਖਦੇ। ਮੈਂ ਕਹਿਣਾ ਨਹੀਂ ਚਾਹੁੰਦਾ, ਉਹਨਾਂ ਸਟੇਟਾਂ ਦੇ ਨਾਮ ਨਹੀਂ ਲੈਣਾ ਚਾਹੁੰਦਾ ਕਿ ਪੰਜਾਬ ਦਾ ਭਵਿੱਖ ਉਹ ਆ ਜਿਹਨੂੰ ਲੈ ਕੇ ਬਹੁਤ ਸਾਰੇ ਸਿੱਖ ਚਿੰਤਕ, ਪੰਜਾਬ ਦੇ ਚਿੰਤਕ ਕਹਿ ਰਹੇ ਵੀ ਪੰਜਾਬ ਤੇ ਸੈਂਟਰ ਉਸ ਉਹ ਹਾਲਾਤ ਨੂੰ ਵੱਧ ਰਹੇ।
ਇੱਕ ਗੱਲ ਮੇਨ ਹੈ, ਇਸ ਗੱਲ ਆ ਮੈਂ ਤੁਹਾਨੂੰ, ਕਿਉਂਕਿ ਮੈਂ ਇਲੈਕਸ਼ਨ ਨੂੰ ਰੋਕ ਕੇ ਕਿਉਂ ਬੋਲਦੇ ਆ, ਇਹ ਲੜਾਈ ਆ ਉਹਨਾਂ ਨਾਲ ਔਰ ਇਹ ਲੜਾਈ ਅੱਖ 'ਚ ਅੱਖ ਪਾ ਕੇ ਲੜੀ ਜਾਊਗੀ। ਪਰ ਲੜਨਾ ਕਿਹਨੇ ਹੈ? ਤੁਹਾਡੀ ਰਿਪਰੈਜ਼ੈਂਟੇਟਿਵ ਹੈ ਸਰਕਾਰ, ਉਹ ਹੈ ਪੰਜਾਬ ਸਰਕਾਰ। ਤੇ ਪੰਜਾਬ ਸਰਕਾਰ ਤੁਸੀਂ ਅੱਖ 'ਚ ਅੱਖਾਂ ਨੇ ਆ, ਇਹ ਪੈਰਾਂ ਤੋਂ ਨਹੀਂ ਅੱਖ ਚੱਕਦੀ ਗਿਆ, ਲੰਮੇ ਪਏ ਨੇ, ਇਹਨਾਂ ਨੂੰ ਖੁਦ ਨਹੀਂ ਪਤਾ ਪਾਣੀ ਦੀ ਪ੍ਰੋਬਲਮ ਕੀ ਹੈ। ਤੋਂ ਪਹਿਲਾ ਕੰਮ ਕੀ ਕਰਨਾ ਹੈ, ਸਰਕਾਰ ਚੱਲੇ, ਫਿਰ ਇਸ ਪਾਣੀ ਦੇ ਤੇ ਸਾਡੇ ਜਿੰਨੇ ਮੁੱਦੇ ਨੇ ਉਹਨਾਂ ਤੇ ਸਰਕਾਰ ਬਣੇ, ਫਿਰ ਉਹਦੇ ਨਾਲ ਲੱਗੂ ਸਾਰਾ ਪੰਜਾਬ। ਤੇ ਅੱਖ 'ਚ ਅੱਖ ਪਾ ਕੇ ਗੱਲ ਕਰਾਂਗੇ ਕਿ ਦੱਸੋ ਭਾਈ ਸਾਡਾ ਬੱਤੀ ਐਮ ਏ ਪਾਣੀ ਸੀ ਆਜ਼ਾਦੀ ਵੇਲੇ।
ਵੀ ਨਾ ਧਰਤੀ ਹੇਠਾਂ ਤੇ ਨਾ ਦਰਿਆਵਾਂ 'ਚ ਇੱਕ ਬੂੰਦ ਜ਼ਹਿਰ ਦੀ ਨਹੀਂ ਪੈਣ ਦੇਣੀ। ਪੂਰਾ ਪੰਜਾਬ ਜਾਮ ਕਰਾਂਗੇ ਤੇ ਉਹਦੀ ਲਾਮਬੰਦੀ ਦੀ ਇੱਕ ਜਨਵਰੀ ਤੋਂ ਅਸੀਂ ਪੰਜਾਬ ਤੁਰ ਰਹੇ ਹਾਂ। ਤੁਹਾਡੇ ਪਿੰਡਾਂ, ਸ਼ਹਿਰਾਂ, ਤੁਹਾਡੇ ਜ਼ਿਲ੍ਹਿਆਂ 'ਚ ਆ ਰਹੇ ਹਾਂ। ਲੋਕਾਂ ਨੂੰ ਅਪੀਲ ਕਰਦੇ ਹਾਂ, ਲੋਕ ਲਹਿਰ ਬਣਾਉਣ ਦੀ ਲੋੜ ਹੈ, ਕਿਉਂਕਿ ਇਹ ਇਕੱਲਾ ਸਾਡਾ ਦਰਿਆਵਾਂ ਦਾ ਪਾਣੀ ਜ਼ਹਿਰੀਲਾ ਨਹੀਂ ਹੋ ਰਿਹਾ, ਧਰਤੀ ਹੇਠਾਂ ਪਾਣੀ ਨਹੀਂ ਜ਼ਹਿਰੀਲਾ ਹੋ ਰਿਹਾ, ਸਾਡਾ ਪਾਣੀ ਮੁੱਕ ਵੀ ਰਿਹਾ। ਤੁਹਾਡੇ ਕੋਲ ਬਾਰਾਂ ਪੰਦਰਾਂ ਸਾਲ ਪਾਣੀ ਦੀ ਕਹਾਣੀ ਆ। ਮੈਂ ਕਹਿੰਦਾ ਬਾਰਾਂ ਪੰਦਰਾਂ ਸਾਲ ਛੱਡੋ, ਤੁਹਾਡੇ ਕੋਲੇ ਚਾਰ ਪੰਜ ਸਾਲ ਦੀ ਕਹਾਣੀ ਰਹਿ ਗਈ ਪਾਣੀ ਦੀ।
ਉਹ ਬਾਰਾਂ ਸਾਲ ਦਾ ਤਾਂ ਨਾ ਅਮਤੋਜ ਜੀ ਦੇ ਪਿੰਡ ਤੋਂ ਲੈ ਕੇ ਮੇਰੇ ਪਿੰਡ ਤੱਕ ਜਿਹੜੇ ਮਰਜ਼ੀ ਘਰ ਚ ਵੜ ਜਾਓ, ਕਾਲਾ ਪੀਲੀਆ।
ਮੈਂ ਕਹਿੰਦਾ ਪੰਜਾਬ ਪੰਜਾਬ ਪੂਰੇ ਭਾਰਤ ਦੇ ਵਿੱਚੋਂ ਪਹਿਲੇ ਨੰਬਰ ਤੇ ਆ ਕਾਲੇ ਪੀਲੀਏ 'ਚ, ਕੈਂਸਰ 'ਚ।
ਪੰਦਰਾਂ ਕਿਲੋਮੀਟਰ ਦਾ ਫਰਕ ਹੋਣਾ ਅਮਤੋਜ ਜੀ। ਆਪਾਂ ਗਏ ਹੀ ਉਹਨਾਂ ਪਿੰਡਾਂ 'ਚ।
ਹਾਂ, ਤੂੰ ਨਾਲ ਸਾਡੇ ਜਾਂਦਾ ਨਾ, ਹਾਲਾਤ ਦੇਖ ਕੀ ਆ ਲੋਕਾਂ ਦੇ।
ਮਾੜੀ ਮੁਸਤਫਾ ਦੇ ਪਿੰਡ ਨੂੰ ਕੈਂਸਰ ਆ ਮੋਗੇ ਕੋਲ, ਧਰਾਂਗ ਵਾਲੇ ਪੰਦਰਾਂ ਬੱਚੇ
ਤਰ੍ਹਾਂ ਵਾਲਾ
ਤੇਜਾ ਭੈਣੀ।
ਦਿਮਾਗੀ ਤੌਰ ਤੇ ਬਿਮਾਰ ਨੇ। ਆ ਵਲੀਪੁਰ ਸੱਠ ਸਾਲ ਤੋਂ ਉੱਤੇ ਬਜ਼ੁਰਗ ਹੈ ਨਹੀਂਗਾ, ਸਾਰੇ ਬੰਦਿਆਂ ਦੇ ਢਿੱਡ ਪਾੜੇ ਹੋਏ ਨੇ। ਇਹ ਕੀ ਹੋ ਰਿਹਾ? ਇਹ ਪੰਜਾਬ ਹੈ ਜਿਹਦਾ ਪਾਣੀ ਪੀ ਕੇ ਡੰਡ ਮਾਰਦੇ ਸੀ ਸਿਹਤ ਬਣ ਜਾਂਦੀ ਸੀ, ਉਹੀ ਪੰਜਾਬ ਹੈ। ਪਾਣੀ ਦੀ ਹੋਂਦ ਤੇ ਤਾਂ ਅਸੀਂ ਹੈ। ਪਹਿਲਾਂ ਸਪਤ ਸਿੰਧੂ ਸੀ ਨਾ, ਫਿਰ ਪੰਚਨਾਦ, ਫਿਰ ਪੰਜਾਬ। ਪਾਣੀ ਦੇ ਨਾਲ ਸਾਡੀ ਹੋਂਦ ਹੈ, ਸਾਡੀ ਹੋਂਦ ਤੇ ਹਮਲਾ ਹੈ। ਤੇ ਜੇ ਹੋਂਦ ਹੀ ਖਰਾਬ, ਬੰਦਾ ਕੰਮ ਹੀ ਜਾਊ ਸਾਰਾ।
ਬਾਈ ਜੀ, ਮਾੜਾ ਪਰਾਂ ਹੋ ਜਾਓ,
ਜਿਹੜੀ ਜਗ੍ਹਾ ਤੇ ਆਪਾਂ ਬੈਠੇ ਹਾਂ ਜੀ ਅੱਜ, ਕਿਸਾਨ ਅੰਦੋਲਨ ਦੋ ਚੱਲ ਰਿਹਾ, ਕੁਝ ਪਲ ਦੀ ਦੂਰੀ ਦੇ ਪਿੱਛੇ ਡੱਲੇਵਾਲ ਸਾਹਿਬ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ, ਪੰਜਾਬ ਦੇ ਭਵਿੱਖ ਦੀ ਲੜਾਈ ਲੜ ਰਹੇ।
ਬਾਈ ਲਾਇਓ ਤਾਰ।
ਮੇਰਾ ਸਵਾਲ ਬੱਬੂ ਜੀ ਤੁਹਾਨੂੰ ਹੈ, ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਪਹਿਲਾਂ ਆਪਾਂ ਜਿੱਤਿਆ ਸਾਰਿਆਂ ਨੇ, ਉਦੋਂ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਦਾ ਬਿਆਨ ਆਇਆ, ਉਹ ਕਹਿੰਦੇ ਵੀ ਪੰਜਾਬ ਬਿਨਾਂ ਤੇ ਸਿੱਖਾਂ ਬਿਨਾਂ ਭਾਰਤ ਨਹੀਂ ਹੈ। ਇਹ ਤੇ ਭਾਰਤ ਦੇ ਜਿਹੜਾ ਨੱਕ ਜਿਹੜਾ ਮੱਥੇ ਦਾ ਟਿੱਕਾ ਹੈ, ਮਤਲਬ ਇਹ ਤਾਂ ਸੋਭਦੇ ਆ ਪੰਜਾਬ ਦੇ ਮੱਥੇ, ਭਾਰਤ ਦੇ ਮੱਥੇ ਦੇ ਵਿੱਚ।
ਭਾਜੀ ਮੈਂ ਗਾਹਾਂ ਕਰੋ ਥੋੜਾ ਜਿਹਾ ਬੱਬੂ ਮਾਨ ਸਾਹਿਬ ਨੂੰ।
ਜਦੋਂ ਇੰਨੀ ਚਿੰਤਾ ਹੈ, ਜੇ ਭਾਰਤ ਪੰਜਾਬ ਬਿਨਾਂ ਕੁਝ ਨਹੀਂ ਹੈ ਤਾਂ ਫਿਰ ਲੋਕ ਕਿਉਂ ਰੁਲ ਰਹੇ ਹੈ?
ਭਾਜੀ ਮੈਂ ਅੱਗੇ ਕਰਾ ਦੋ ਮਾੜਾ ਬੱਬੂ ਮਾਨ ਸਾਹਿਬ ਨੂੰ।
ਜੇ ਕੋਈ ਜਾਣਾ ਚਾਹੁੰਦਾ ਹੈ, ਬੰਬ ਕਿਉਂ ਮਾਰੇ ਜਾ ਰਹੇ?
ਮੈਂ ਕਰਾ ਦੋ ਅੱਗੇ।
ਇਹਨੂੰ ਤੁਸੀਂ ਕਿਵੇਂ ਸਮਝਦੇ ਹੋ?
ਵੀਰੇ ਮੈਂ ਕਰਾਇਆ ਬੱਬੂ ਮਾਨ ਸਾਹਿਬ ਨੂੰ ਇਧਰੋਂ ਸਾਰੇ।
ਸੁਣੇ ਨਹੀਂ ਜਾਂਦੇ।
ਬਾਈ ਲਾਈਟ ਥੱਲੇ ਵੀਰੇ ਕਰਿਓ ਮੈਂ ਇੱਕ ਮਿੰਟ ਅੱਗੇ ਕਰੋ ਕਰ ਦੋ ਯਾਰ।
ਆ ਵੀ ਕਰ ਦੋ ਮੈਂ।
ਇਹਨਾਂ ਲੋਕਾਂ ਦੀਆਂ ਮੰਗਾਂ ਹੈ, ਜਿੱਦਾਂ ਮੰਨ ਲਓ ਯੂਨੀਅਨ
ਜ਼ੂਮ ਘਟਾ ਲਾ
ਕਿਸੇ ਵੀ ਤਰ੍ਹਾਂ ਇਸ ਤੋਂ ਪਹਿਲਾਂ ਤਾਂ ਜਿਹੜੇ ਸਟੇਟ ਦੇ ਐਮਐਲਏ ਆ ਜਾਂ ਐਮਪੀ ਜਿਹੜੇ ਚੁਣੇ ਹੋਏ, ਜਿਹੜੇ ਜਿੱਤੇ ਹੋਏ ਨੇ ਜਾਂ ਜਿਹੜੇ ਨਹੀਂ ਵੀ ਜਿੱਤੇ, ਜਿਹੜੇ ਲੀਡਰਸ਼ਿਪ ਕੁਆਲਿਟੀ ਰੱਖਦੇ ਨੇ, ਉਹ ਕਿਸੇ ਵੀ ਮੋਰਚੇ 'ਚ ਕੋਈ ਨਾ ਉਹਨਾਂ ਨੂੰ ਸੁਣਨਾ ਚਾਹੀਦਾ।
ਥੋੜਾ।
ਫਿਰ ਯੂਨੀਅਨ ਹੈ, ਫਿਰ ਲੋਕ, ਕਿਉਂਕਿ ਇਹ ਸਟੇਟ ਦੇ ਹੱਕਾਂ ਦੀ ਗੱਲ ਹੈ। ਔਰ ਇਹ ਮਤਲਬ ਇੱਥੇ ਕੋਈ ਜਿੱਦਾਂ ਅਕਾਲੀ ਕਾਂਗਰਸੀ ਇਹ ਨਹੀਂ ਹੋਣਾ ਚਾਹੀਦਾ। ਜਿਹੜਾ ਵੀ ਲੀਡਰ ਹੈ ਜਾਂ ਬਣਨਾ ਚਾਹੁੰਦਾ ਜਾਂ ਜਿਹਦੇ 'ਚ ਕਪੈਸਿਟੀ ਹੈ, ਉਹ ਤਾਂ ਮੂਹਰੇ ਚਾਹੀਦੇ। ਸੋ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਇੱਕ ਸਾਡੇ 'ਚ ਏਕੇ ਦੀ ਬਹੁਤ ਦੇਖੋ, ਅਸੀਂ ਜਦ ਚਲੋ ਜੇ ਵਿਚਾਰਕ ਤੌਰ ਤੇ ਤੁਹਾਡੇ ਸੌ ਮਤਭੇਦ ਹੋ ਸਕਦੇ ਪੁਰਾਤਨ ਕਾਲ 'ਚ ਵੀ ਹੁੰਦੇ, ਪਰ ਜਦੋਂ ਹੁਣ ਇੱਕ ਬੰਦੇ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਤੀ, ਹੁਣ ਬਾਕੀ ਯੂਨੀਅਨ ਵਾਲਿਆਂ ਨੂੰ ਇਸ ਤਰ੍ਹਾਂ ਦੀ ਈਗੋ ਨਹੀਂ ਰੱਖਣੀ ਚਾਹੀਦੀ।
ਉਹ ਦੇ ਸ਼ੁੱਡ ਉਹਨਾਂ ਨੂੰ ਆਉਣਾ ਚਾਹੀਦਾ, ਉਹ ਇੱਥੇ ਚਾਹੀਦੇ। ਚਲੋ ਬੰਦਾ ਕਹਿੰਦਾ ਚਲ ਇੱਕ ਦਿਨ, ਦੋ ਦਿਨ, ਪੰਜ ਦਿਨ, ਜਦੋਂ ਦਸ ਟੱਪ ਗਏ, ਸੀਰੀਅਸਲੀ ਬੰਦਾ ਜਦੋਂ ਬੈਠੇ ਆ ਉਹ ਤਾਂ ਹੁਣ ਕੀ ਹੁਣ ਕਿਹਦਾ ਇੰਤਜ਼ਾਰ ਕਰ ਰਹੇ?
ਕੀ ਉਡੀਕ ਰਹੇ?
ਉਹ ਯਾਰ ਮਿਸਲਾਂ ਆਪਣੀਆਂ ਕਿੰਨੀਆਂ ਲੜਦੀਆਂ ਹੁੰਦੀਆਂ ਸੀ, ਲੜਦੇ ਸੀ ਨਾ।
ਆਪਸ ਵਿੱਚ ਲੜਦੀਆਂ ਰਹੀਆਂ,
ਜਦੋਂ ਅਬਦਾਲੀ ਜਾਂ ਨਾਦਰ ਜਾਂ ਹੋਰ ਆਏ, ਆਪਾਂ ਇਕੱਠੇ ਨਹੀਂ ਹੋਏ? ਕਿਉਂ ਬੱਬੂ?
ਗੱਲ ਗੱਲ ਇਹੀ ਹੈ ਜੀ, ਫਿਰ ਜਿਹੜੀ ਸਿਆਣਪ ਕਹਿੰਦੇ
ਮਸਲਾ ਤਾਂ ਇਹ ਹੈ ਵੀ ਈਗੋ ਕਾ। ਦੇਖੋ, ਪੰਜਾਬ ਦੇ ਨੌਜਵਾਨਾਂ ਨੇ ਪਿਛਲੇ ਉਹਦੇ 'ਚ ਫਤਵਾ ਦੇ ਦਿੱਤਾ ਸਾਰੇ ਲੀਡਰਾਂ ਨੂੰ, ਬਜ਼ੁਰਗਾਂ ਨੂੰ। ਹੁਣ ਵੀ ਹੁਣ ਸਾਰੇ ਬਜ਼ੁਰਗ ਅੱਗੇ ਸੀ, ਆਮ ਨੌਜਵਾਨ ਉਹਨਾਂ ਦੇ ਨਾਲ ਸਮਰਥ।
ਸਮਰਪਿਤ ਹੋ
ਹੁਣ ਵੀ ਡੱਲੇਵਾਲ ਸਾਹਿਬ ਬੈਠੇ ਅੱਗੇ, ਸਾਰੇ ਸਮਰਥ ਹੀ ਪਰ ਕਈ ਵਾਰੀ ਦੁੱਖ ਦੀ ਇਹ ਗੱਲ ਹੁੰਦੀ ਹੈ, ਜਿੱਦਾਂ ਹੁਣ ਅਮਿਤੋਜ ਨੇ ਗੱਲ
ਸ਼ਾਂਤੀ ਬਾਈ।
ਭਾਈ ਜੀ, ਪਲੀਜ਼ ਪਲੀਜ਼, ਮਿਹਨਤ ਵਾਲੀ ਗੱਲ ਹੀ ਹੈ। ਹਾਂ ਹਾਂਜੀ।
ਕਾਲੇ ਪਾਣੀ ਲਈ ਧਰਨਾ ਲਾਇਆ ਇਹਨਾਂ ਨੇ, ਲੱਖਾ, ਅਮਿਤੋਜ, ਹੋਰ ਸਾਰੇ ਬੁੱਧੀਜੀਵੀ, ਸਿੱਖ ਚੇਤਨ ਜਾਂ ਕਿਸੇ ਵੀ ਵਿਚਾਰ ਵਾਲਾ ਕੋਈ ਹਿੰਦੂ ਭਰਾ,
ਪੰਜਾਬ ਨੂੰ ਪਿਆਰ ਕਰਨ ਵਾਲੇ ਸਾਰੇ।
ਸਾਰੇ। ਦੁੱਖ ਇਸ ਗੱਲ ਦਾ ਹੁੰਦਾ ਕਿ ਕੀ ਜਿਹੜੇ ਲੁਧਿਆਣੇ 'ਚ ਚਾਲੀ ਪੰਜਾਹ ਲੱਖ ਵਸਦਾ, ਉਹਨਾਂ ਨੂੰ ਕੋਈ ਵਾਤਾਵਰਨ ਨਾਲ ਲੈਣਾ ਦੇਣਾ ਨਹੀਂ। ਲੁਧਿਆਣੇ ਸ਼ਹਿਰ 'ਚ ਵੀ ਤਾਂ ਲੋਕ ਵਸਦੇ ਆ, ਉੱਥੇ ਵੀ ਤਾਂ ਪਾਣੀ ਜਾਂਦਾ, ਉਹਨਾਂ ਦੇ ਆਲੇ ਦੁਆਲੇ ਵੀ ਤਾਂ ਪੋਲੂਸ਼ਨ ਹੁੰਦਾ, ਉਹ ਕੀ ਕਰਦੇ ਆ? ਮਸਲਾ ਤਾਂ ਮਾਸ, ਜਿੱਦਾਂ ਹੁਣ ਮਤਲਬ ਪੁਰਾਤਨ ਸਮੇਂ ਆਜ਼ਾਦੀ ਵੇਲੇ ਜਦੋਂ ਆਪਣੇ ਯੋਧੇ ਲੜੇ ਆ, ਲੜੇ ਤਾਂ ਥੋੜੇ ਸੀ, ਬਾਅਦ 'ਚ ਤਾਂ ਕ੍ਰੈਡਿਟ ਲੈ ਰਹੇ ਨਾ ਸਾਰੇ। ਜਿਹੜੇ ਪਿੰਡ ਦੇ ਯੋਧੇ ਹੁੰਦੇ ਸੀ, ਉਹ ਵੀ ਉਹਨਾਂ ਨੂੰ ਫੜਾਉਣ ਚ ਹੁੰਦੇ ਸੀ ਬਹੁਤ। ਸੰਘਰਸ਼ ਵੇਲੇ ਵੀ ਹੋਇਆ ਬਾਨਵੇਂ ਚ, ਥੋੜੇ ਕਟਾਉਣ ਵਾਲੇ ਹੋਰ ਸੀ, ਕ੍ਰੈਡਿਟ ਲੈਣੇ ਬਾਅਦ 'ਚ ਹੋ ਜਾਂਦੇ। ਸੋ ਪ੍ਰੋਬਲਮ ਹੈ ਕਿ ਮਾਸ ਮੂਵਮੈਂਟ ਤੁਰਦੀ ਕਿਉਂ ਨਹੀਂ? ਇੰਨੀ ਫੇਸਬੁੱਕ, ਇੰਨਾ ਸਾਰਾ ਦਿਨ ਆਪਾਂ ਝੱਗ ਛੱਡਦੇ ਹਾਂ, ਚਵਲਾਂ ਮਾਰਦੇ ਹਾਂ, ਫਿਰ ਆਪਾਂ ਕਿਸੇ ਕਾਜ਼ ਲਈ ਕਿਉਂ ਨਹੀਂ ਇਕੱਠੇ ਹੁੰਦੇ? ਉੱਥੇ ਕੋਈ ਈਗੋ ਨਹੀਂ ਹੋਣੀ ਚਾਹੀਦੀ। ਇੱਥੇ ਵੀ ਇਸ ਧਰਨੇ ਲਈ ਵੀ ਹਰਿਆਣਾ ਜਿਹੜੀਆਂ ਜਥੇਬੰਦੀਆਂ ਜਿੱਦਾਂ ਪਹਿਲਾਂ ਇਕੱਠੇ ਹੋ ਕੇ ਤੁਰੇ ਸੀ, ਤੁਰਨਾ ਚਾਹੀਦਾ। ਔਰ ਇਹ ਪੀਸਫੁਲ ਪ੍ਰੋਟੈਸਟ ਹੈ, ਇਹਦੇ 'ਚ ਕੋਈ ਵਾਇਲੈਂਸ ਨਹੀਂ। ਪੀਸਫੁਲ ਪ੍ਰੋਟੈਸਟ ਤਾਂ ਦੁਨੀਆ 'ਚ ਕਿਤੇ ਵੀ ਨਹੀਂ ਰੋਕਿਆ ਜਾਂਦਾ। ਅਜੇ ਜਦੋਂ ਯੂਰਪ 'ਚ ਹੋਈ ਸੀ ਤਾਂ ਬਹੁਤ ਵਾਇਲੈਂਟ ਹੋਈ ਸੀ, ਉਹ ਤਾਂ ਤੇ ਮਾਰ ਕੇ ਭਰਤਾ।
ਮਾਸਟਰ ਮਾਸਟਰ ਟਕੈ ਅੱਜ ਟਿਕੈਤ ਸਾਹਿਬ ਨੇ ਵੀ
ਟਰੈਕਟਰ ਚੜਾ ਦਿੱਤੇ ਬੰਦੇ ਕੁਝ ਵੀ ਨਹੀਂ ਕਰ ਰਹੇ, ਬੰਦੇ ਤਾਂ ਦਾਲ ਵਾਲੀਆਂ ਬਾਲਟੀਆਂ ਲੈ ਕੇ ਫਿਰ ਰਹੇ ਨੇ।
ਪਾਣੀ ਪਾਣੀ ਆਹ ਹੁਣ ਪਿੱਛੋਂ ਆਏ ਆ ਆਪਾਂ, ਇੱਕ ਪਾਸੇ ਸੜਕ ਚੱਲ ਜਾਂਦੀ ਹੈ ਤੇ ਦੂਜੇ ਪਾਸੇ ਪਾਣੀ ਹੈ।
ਚਲੋ ਹੁਣ
ਇਹਦੇ 'ਚ ਕਿਸੇ ਨੂੰ ਵਾਧਾ ਵੀ ਕੋਈ ਔਰ ਜਿਹੜੀ ਲੋੜ ਹੈ ਪੰਜਾਬੀਆਂ ਨੇ ਜਿਹੜੀ ਜਿਹੜੀ ਸਾਡੀਆਂ ਰਵਾਇਤਾਂ ਵੀਹ ਸਾਲ ਦੀਆਂ, ਉਹ ਜਿਹੜਾ ਲੰਗਰ ਧਰਨੇ ਵਾਲਿਆਂ ਨੇ ਘੱਟ ਖਾਧਾ, ਬਾਹਰ ਵਾਲੇ ਕਿੰਨਾ ਖਾ ਗਏ, ਕਿੰਨਾ ਭੋਜਨ ਖਵਾਇਆ, ਕਿੰਨੀ ਵੱਡੀ ਸੇਵਾ ਹੈ।
ਆ ਲਾਈਟ ਮਾੜੀ ਚੱਕ ਕੇ ਪਿੱਛੇ ਕਰ।
ਹਾਂ ਬਈ,
ਓ ਚੱਕ ਚੱਕ ਦੋ, ਚੱਕ ਖਿੱਚ ਦੋ, ਚੱਕ ਦੋ, ਪਿੱਛੇ ਕਰ ਕਰ ਦੋ, ਕਰ ਦੋ, ਖਿੱਚ ਦੋ, ਖਿੱਚ ਦੋ,
ਓ ਯਾਰ, ਲਾਇਓ ਯਾਰ ਤਾਰ। ਅਭੀ ਪੈ ਤਾਰ।
ਕਰ ਦੋ, ਕਰ ਦੋ।
ਸਿੱਧੂ ਮੂਸੇਵਾਲਾ ਜਾਂ ਹੋਰ ਸਾਰੇ ਜੁੜੇ ਹੋਏ ਸੀ, ਉਹਨਾਂ ਦੀ ਕਾਲ ਤੇ ਨਿਕਲ।
ਪਾਸੇ ਤਾਂ ਸਾਰੇ ਹੀ, ਪਾਸੇ ਤਾਂ ਮੈਂ ਕਿਹਾ ਸਾਰੇ ਹੀ ਹੁੰਦੇ ਆ, ਲਾਈਟ ਹੀ ਵਿੱਚ ਆ ਗਈ।
ਬਾਬਾ ਕੋਈ
ਦੋ ਤਿੰਨ ਪ੍ਰੋਬਲਮਾਂ ਸੀ ਇਸ
ਬਾਈ, ਸ਼ਾਂਤ ਯਾਰ। ਹੈਲੋ।
ਕੋਈ ਸਟਾਰਟ ਹੀ ਨਾ ਕਰੋ, ਇਹ ਹੋ ਜਾਣਾ ਹੌਲੀ ਹੌਲੀ। ਜਦੋਂ ਸ਼ੁਰੂ ਹੁੰਦਾ ਥੋੜਾ ਜਿਹਾ ਹੌਲੀ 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 ਆ ਜਾਣਾ ਸਾਰੇ।
ਕਿਉਂ? ਠੀਕ ਹੈ।
ਪੰਜਾਬ ਦਾ ਪਾਣੀ ਦਾ ਮਸਲਾ ਬਹੁਤ ਅਹਿਮ ਮਸਲਾ।
ਕਾਲੇ ਪਾਣੀ ਨੂੰ ਲੈ ਕੇ
ਦਸ ਬਾਰਾਂ ਸਾਲ, ਚੌਦਾਂ ਸਾਲ ਪਹਿਲਾਂ ਫਿਲਮ ਬਣਾਈ ਸੀ, ਉਹਦੇ 'ਚ ਇਹੀ ਤਾਂ ਮਸਲਾ ਸੀ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ।
ਮਾਨ ਸਾਹਿਬ, ਜਿਹੜੇ ਹੁਣ ਸੀਐਮ ਨੇ ਉਹ ਫਿਲਮ ਦੇ ਵਿੱਚ ਵੀ ਹਿੱਸਾ ਸੀਗੇ। ਮੈਂ ਉਹੀ ਸਵਾਲ ਮੇਰਾ ਵੀ ਇਹੀ ਸੀਗਾ ਕਿ ਤੁਸੀਂ ਤਾਂ ਜਿਹੜੀ ਉਹ ਫਿਲਮ ਬਣਾਈ ਸੀ, ਉਹਦੇ ਵਿੱਚ ਵੀ ਤੁਸੀਂ ਅ, ਗੰਧਲੇ ਪਾਣੀ ਨੂੰ ਬੰਨ ਮਾਰਿਆ ਹੈ ਨਾ ਫੈਕਟਰੀ ਨੂੰ, ਤੇ ਅ, ਮਾਣਯੋਗ ਸੀਐਮ ਸਾਹਿਬ ਉਸ ਫਿਲਮ ਦਾ ਹਿੱਸਾ ਸੀਗੇ ਉਸ ਵੇਲੇ, ਤੇ ਪਰ ਹੁਣ ਉਹ ਸਰਕਾਰ ਦੇ ਵਿੱਚ ਉਹਨਾਂ ਕੋਲੇ ਸਾਰੀ ਤਾਕਤ ਹੈ।
ਅੱਜ ਮੇਰੇ ਨਾਲ ਇੱਕ ਮਿੰਟ ਬਾਈ, ਇੱਕ ਮਿੰਟ।
ਖੈਰ, ਤੁਹਾਡੇ ਤਿੰਨਾਂ ਦੇ ਮਿੱਤਰ ਵੀ ਰਹੇ ਨੇ
ਦੋ ਸੱਜਣ ਬੈਠੇ ਆ, ਬੱਬੂ ਬੈਠਾ, ਅਮਿਤੋਜ ਬੈਠਾ, ਦੋਨਾਂ ਦਾ ਸੱਜਣ ਰਿਹਾ, ਮੇਰਾ ਵੀ ਸੱਜਣ ਰਿਹਾ ਭਗਵੰਤ। ਚਲੋ ਅਸੀਂ ਪੀਪਲ ਪਾਰਟੀ 'ਚ ਇਕੱਠਿਆਂ ਨੇ ਕੰਮ ਕੀਤਾ। ਚਲੋ ਇਹਦੇ ਨਾਲ ਤਾਂ ਹੁਣ ਸੱਜਣਤਾ ਹੀ ਰਹੀ ਨਹੀਂ ਅਮਿਤੋਜ ਨਾਲ ਤਾਂ, ਇਹਦੇ ਤਾਂ ਖਿਲਾਫ ਪਰਚਿਆਂ ਪੁਰਚਿਆਂ ਤੇ ਹੋਗਾ। ਬਾਈ ਅਮਿਤੋਜ ਨੂੰ ਮੈਂ ਬੱਬੂ ਨੂੰ ਕਹਿਣਾ ਚਾਹੁੰਦਾ ਬਾਈ ਨੂੰ ਵੀ ਯਾਰ ਘੱਟੋ ਘੱਟ ਤੂੰ ਹੀ ਜਾ ਕੇ ਪੁੱਛ ਲੈ ਯਾਰ।
ਇਹਦੇ ਤੇ ਵੀ ਕਰ ਗਿਆ।
ਅੱਛਾ।
ਇਹਦੇ ਤੇ ਵੀ ਕਰ ਗਿਆ।
ਕੀ ਹੋ ਗਿਆ ਜੀ?
ਲੈ।
ਆਪਾਂ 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 ਇਹਨਾਂ ਗੱਲਾਂ 'ਚ ਆਪਾਂ ਇਸ ਗੱਲ 'ਚ
ਚਲੋ ਨਹੀਂ, ਉਹਨੇ ਫਿਲਮਾਂ ਬਣਾਈਆਂ ਉਹਨੇ।
ਅਸੀਂ ਨਾ ਆਹੀ ਗੱਲ ਆਣੇ ਆ, ਕੱਲਾ ਇਹ ਫਿਲਮ 'ਚ ਹੀ ਨਹੀਂ ਆਇਆ ਬੱਬੂ ਨਾਲ ਜਾਂ ਉਸ ਫਿਲਮ 'ਚ, ਉਹ ਜਿਹੜੀਆਂ ਜਗ੍ਹਾ ਤੇ ਜਾ ਕੇ ਅਸੀਂ ਖੜਦੇ ਰਹੇ ਹਾਂ, ਉਹਨਾਂ ਜਗ੍ਹਾ ਤੇ ਜਾ ਕੇ ਸਪੀਕਰ, ਮੁੱਖ ਮੰਤਰੀ, ਮਿਨਿਸਟਰ ਹੈ ਸਰਕਾਰ ਦੇ ਬੋਲਦੇ ਰਹੇ ਨੇ। ਇਸੇ ਲਈ ਜਦੋਂ ਸਾਥੋਂ ਪੁੱਛਦੇ ਆ ਨਾ ਆਹ ਕਰ ਲਈਏ ਤੁਸੀਂ।